ਆਪ ਸਭ ਜੀ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਕਰੇ ਦੀਵਾਲੀ ਆਪ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਵੇ। ਜਿੱਥੇ ਇਹ ਦੀਵਾਲੀ ਸਾਰੇ ਲੋਕ ਬਹੁਤ ਧੂਮ-ਧਾਮ ਨਾਲ ਮਨਾਉਂਦੇ ਆ, ਉੱਥੇ ਸਾਨੂੰ ਕੁਛ ਇਹਤਿਆਤ ਰੱਖਣ ਦੀ ਵੀ ਲੋੜ ਹੈ, ਕਿਉਂਕਿ ਦਿਨ ਬ ਦਿਨ ਸਾਡਾ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ ਔਰ ਇਸੇ ਕਰਕੇ ਲੋਕ ਜਿਹੜੇ ਆ ਬਹੁਤ ਨਾਮੁਰਾਦ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਸੋ ਸਾਨੂੰ ਇਹ ਚਾਹੀਦਾ ਕਿ ਦੀਵਾਲੀ ਨੂੰ ਜਿਹੜੀ ਪ੍ਰਦੂਸ਼ਣ ਰਹਿਤ ਮਨਾਈਏ, ਪਟਾਕਿਆਂ ਦੀ ਚਲਾਉਣ ਤੋਂ ਗੁਰੇਜ਼ ਕਰੀਏ ਔਰ ਜਿਹੜੇ ਖਾਸ ਕਰ ਜਦੋਂ ਪਟਾਕੇ ਚੱਲਦੇ ਨੇ, ਜਿਨ੍ਹਾਂ ਨੂੰ ਕੋਈ ਸਾਹ ਦੀ ਬਿਮਾਰੀ ਆ, ਜਿਨ੍ਹਾਂ ਨੂੰ ਕੋਈ ਕਿਸੇ ਹੋਰ ਤਰ੍ਹਾਂ ਦੀ ਬਿਮਾਰੀ ਆ ਜਿਹੜੀ, ਉਹ ਲੋਕ ਬਹੁਤ ਪਰੇਸ਼ਾਨ ਹੁੰਦੇ ਆ। ਉੱਥੇ ਜਿਹੜਾ ਜੀਵ ਜੰਤ ਵੀ ਹੈ, ਖਾਸ ਕਰ ਜਿਹੜੇ ਪੰਛੀ ਆ, ਉਹ ਵੀ ਤੁਸੀਂ ਕਿਤੇ ਧਿਆਨ ਨਾਲ ਜਾਇਓ, ਜਦੋਂ ਪਟਾਕੇ ਵੱਡੇ ਵੱਡੇ ਚਲਾਉਣੇ, ਦੂਸਰੇ ਦਿਨ ਤੁਸੀਂ ਕਿਸੇ ਲਾਗੇ ਬੰਨੇ ਜੰਗਲ ਜਾਨਵਰ ਦੇ ਵਿੱਚ ਜਾ ਕੇ ਦੇਖੋ ਕਿ ਉਹਨਾਂ ਦੀ ਕੀ ਹਾਲਤ ਹੋਈ ਹੁੰਦੀ। ਬਹੁਤ ਸਾਰੇ ਜਿਹੜੇ ਜਾਨਵਰ ਇਹਨਾਂ ਪਟਾਕਿਆਂ ਦੀ ਆਵਾਜ਼ ਦੇ ਨਾਲ ਹੀ ਮਰ ਜਾਂਦੇ ਨੇ। ਸੋ ਜੇ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਹੋ, ਪਰਮਾਤਮਾ ਨੂੰ ਪਿਆਰ ਕਰਦੇ ਹੋ, ਤੇ ਤੁਹਾਨੂੰ ਇਹ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਮੈਂ ਦੁਬਾਰਾ ਫਿਰ ਤੋਂ ਆਪ ਸਭ ਜੀ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਜਿਸ ਤਰ੍ਹਾਂ ਗੁਰੂ ਮਹਾਰਾਜ ਨੇ ਕਿਹਾ, "ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ", ਇਹ ਤੁਸੀਂ ਪੌਣ ਪਾਣੀ ਦੀ ਸਾਰੀ ਜਿਹੜੇ ਹੈ ਆਪਣੇ ਮਨ ਦੇ ਵਿੱਚ ਕਦਰ ਕਰੋਗੇ, ਉਹਨਾਂ ਨੂੰ ਗੁਰੂ ਸਾਹਿਬ ਦੇ ਬਚਨਾਂ ਦੀ ਜਿਹੜੀ ਪੈਰਵੀ ਕਰਦੇ ਹੋਏ ਜਿਹੜੀ ਪਟਾਕਿਆਂ ਤੋਂ ਮੁਕਤ ਜਿਹੜੀ ਦੀਵਾਲੀ ਚਲਾਓਗੇ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।